ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Sukha Kabaddi Commentator ਬੜੇ ਲੰਮੇ ਸਮੇਂ ਬਾਅਦ ਤੁਹਾਨੂੰ ਅਪਡੇਟ ਦੇ ਰਿਹਾ ਹਾਂ, ਕਿਉਂਕਿ ਤੁਹਾਨੂੰ ਪਤਾ ਹੈ ਵੀ ਨਾਲ ਦੀ ਨਾਲ ਦਾਸ ਖੇਤੀ ਕਰਦਾ ਹੈ ਤੇ ਖੇਤੀ ਦਾ ਕੰਮ ਜਿਹੜਾ ਹੁਣੇ ਹੀ ਨਿਬੇੜਿਆ ਹੈ। ਸੋ ਤੁਹਾਨੂੰ ਨਵੀਂ ਅਪਡੇਟ ਦੇ ਰਿਹਾ ਹਾਂ ਵੀ ਮੇਰੇ ਵੀਰੋ, ਸਾਡੇ ਵਿਦੇਸ਼ਾਂ ਦੀ ਧਰਤੀ ਦੇ ਕਬੱਡੀ ਕੱਪ ਬੜੇ ਮਸ਼ਹੂਰ ਨੇ। ਸੋ ਸੈਕੰਡ GCG kabaddi cup, Bahrain ਬੜਾ ਵਧੀਆ ਮੁਲਕ ਹੈ, ਜਿੱਥੋਂ ਦੇ ਦਿਨਾਰ ਬੜੇ ਮਸ਼ਹੂਰ ਹੈ। ਸੋ ਬਹਿਰੀਨ ਦਾ ਸ਼ਹਿਰ ਹੈ ਸਲਮਾਬਾਦ। ਸੋ ਸਲਮਾਬਾਦ ਗਲਫ ਹੇਅਰ ਦੇ ਵਿੱਚ ਆਉਣ ਵਾਲੀ 16 ਦਸੰਬਰ ਨੂੰ ਨੈਸ਼ਨਲ ਡੇ ਵਾਲੇ ਦਿਨ GCG second kabaddi cup ਕਰਵਾਇਆ ਜਾ ਰਿਹਾ ਹੈ ਔਰ ਇਸ ਕਬੱਡੀ ਕੱਪ ਲਈ ਪੂਰਾ ਜ਼ੋਰ ਲੱਗਾ ਹੋਇਆ ਹੈ ਵੱਡੇ ਵੱਡੇ ਪ੍ਰਮੋਟਰਾਂ ਦਾ। ਜੇ ਮੈਂ ਗੱਲ ਕਰਾਂ, ਸਾਡੇ ਬਹੁਤ ਹੀ ਸਤਿਕਾਰਯੋਗ ਨੇ, ਉੱਘੇ ਸਮਾਜ ਸੇਵੀ ਨੇ, ਵੱਡਾ ਨਾਂ ਹੈ ਜਤਿੰਦਰ ਭਾਜੀ, ਜਤਿੰਦਰ ਜੌਹਲ USA ਵਾਲੇ ਮੇਰੇ ਵੀਰੋ, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ, ਮੂਹਰੇ ਲੱਗ ਕੇ ਖੇਡ ਮੇਲਾ ਕਰਵਾ ਰਹੇ ਨੇ। ਨਾਲ ਸਚਿਨ ਭਾਜੀ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਹਾਂ। ਔਰ ਨਾਲ ਦੀ ਨਾਲ ਸੱਦੇ ਦੇ ਰਹੇ ਨੇ ਹਨੀ ਮਨਾਕੋ AC workshop ਵਾਲੇ, ਸਾਡਾ ਯਾਰਾਂ ਦਾ ਯਾਰ ਹੈ ਕੁਲਵਿੰਦਰ ਲੁਧਿਆਣੇ ਵਾਲਾ, ਬਹੁਤ ਹੀ ਪਿਆਰਾ ਵੀਰ ਹੈ। ਔਰ ਸਨਪ੍ਰੀਤ ਮਾਊਂਟ ਐਵਰੈਸਟ ਵਾਲੇ, ਉਹਨਾਂ ਦਾ ਵੀ ਅਸੀਂ ਸਤਿਕਾਰ ਕਰਦੇ, ਵੱਡਾ ਯੋਗਦਾਨ ਹੈ। ਹਰਪ੍ਰੀਤ ਰਾਜਾ ਸਾਡਾ ਵੀਰ, ਔਰ ਨਾਲ ਹੀ ਜਗਦੀਪ ਸਿੰਘ ਜੀ ਬੌਸ, ਔਰ ਸਿੱਧੂ ਬਾਈ ਰਫਾ ਵਾਲਾ, ਬਹੁਤ ਹੀ ਪਿਆਰਾ ਵੀਰ ਹੈ। ਇਹ ਮੈਂ ਉਹਨਾਂ ਸੱਜਣਾਂ ਦੇ ਨਾਂ ਲੈ ਰਿਹਾ ਜਿਨ੍ਹਾਂ ਦਾ ਯੋਗਦਾਨ ਵੀ ਹੈ ਤੇ ਤੁਹਾਨੂੰ ਮੋਹ ਦੇ ਦੀਵੇ ਬਾਲ ਕੇ ਇੰਤਜ਼ਾਰ ਵੀ ਕਰ ਰਹੇ ਆ ਦਰਸ਼ਕਾਂ ਦਾ। ਔਰ ਸਾਡਾ ਬਹੁਤ ਹੀ ਪਿਆਰਾ ਵੀਰ ਸਰਬਜੀਤ ਸਿੰਘ ਸਰਬੀ ਰਾਮੂ ਵਾਲਾ, ਜਿਨ੍ਹਾਂ ਦੀ ਬਦੌਲਤ ਦੋ ਵਾਰ ਦਾਸ ਨੂੰ ਬਹਿਰੀਨ ਜਾਣ ਦਾ ਮੌਕਾ ਵੀ ਮਿਲਿਆ ਹੈ। ਔਰ ਨਾਲ ਹੀ ਟਾਈਗਰ ਸਪੋਰਟਸ ਕਲੱਬ ਵਾਲੇ ਸਾਰੇ ਵੀਰ ਤੁਹਾਨੂੰ ਸੱਦੇ ਦੇ ਰਹੇ ਨੇ। ਔਰ ਮੈਂ ਸਾਡਾ ਯਾਰਾਂ ਦਾ ਯਾਰ ਚਰਨਜੀਤ ਬਾਜਵਾ, ਕੁਲਦੀਪ ਸਿੰਘ ਦੀਪਾ ਔਰ ਬਹੁਤ ਹੀ ਪਿਆਰਾ ਵੀਰ ਹੈ ਜਸਵੀਰ ਗੁਰਦਾਸਪੁਰੀਆ, ਮੇਰੇ ਵੀਰੋ ਤੁਹਾਨੂੰ ਇਹ ਸੱਦੇ ਦੇ ਰਹੇ ਨੇ। ਰਜਿੰਦਰ ਪਨਗੋਟਾ ਜੀ, ਇਹ ਸਾਡੇ ਖੇਡ ਪ੍ਰਮੋਟਰਾਂ ਦੇ ਵਿੱਚ ਵੱਡਾ ਨਾਂ ਹੈ। ਸੋ ਸਾਰਿਆਂ ਨੂੰ ਬੇਨਤੀ ਹੈ, ਨੈਸ਼ਨਲ ਡੇ ਵਾਲੇ ਦਿਨ 16 ਦਸੰਬਰ ਬਹਿਰੀਨ ਦੇ ਸਲਮਾਬਾਦ ਗਲਫ ਹੇਅਰ ਦੇ ਵਿੱਚ ਇੱਕ ਕਬੱਡੀ ਕੱਪ ਹੋਣ ਜਾ ਰਿਹਾ ਹੈ, ਜਿਹਦੇ ਵਿੱਚ ਪਾਕਿਸਤਾਨ ਦਾ ਇੱਕ ਸ਼ੋਅ ਮੈਚ ਵੀ ਹੋਵੇਗਾ, ਮਲੇਸ਼ੀਆ ਦੀ ਟੀਮ ਆ ਰਹੀ ਹੈ, ਦੋਹਾ ਦੀ ਟੀਮ ਆ ਰਹੀ ਹੈ, ਕਤਰ ਦੀ ਟੀਮ ਆ ਰਹੀ ਹੈ ਔਰ ਨਾਲ ਦੀ ਨਾਲ ਇੰਡੀਆ ਦੀ ਟੀਮ ਵੀ ਮੇਰੇ ਵੀਰੋ ਜਾ ਰਹੀ ਹੈ, ਐਂਡ ਦੁਬਈ ਦੀ ਟੀਮ ਆ ਰਹੀ। ਸਿਰੇ ਦੇ ਮੈਚ ਹੋਣੇ ਨੇ ਔਰ ਇਸ ਖੇਡ ਮੇਲੇ ਤੇ ਦਰਸ਼ਕਾਂ ਦੇ ਲਈ ਮੇਰੇ ਵੀਰੋ ਵਧੀਆ ਜਿਹੜੇ ਪ੍ਰਬੰਧ ਕੀਤੇ ਗਏ ਨੇ।
ਗੁਰੂ ਕੇ ਲੰਗਰ ਦਾ ਪ੍ਰਬੰਧ ਹੋਊਗਾ, ਚਾਹ ਪਾਣੀ ਦਾ ਵਧੀਆ ਪ੍ਰਬੰਧ ਹੋਊਗਾ, ਪਕੌੜੇ ਛਕਣ ਨੂੰ ਮਿਲਣਗੇ। ਸੋ ਸਾਰੀ ਸੰਗਤ ਨੂੰ ਬੇਨਤੀ ਹੈ, ਨੈਸ਼ਨਲ ਡੇ ਦਾ ਮਤਲਬ ਛੁੱਟੀ ਵਾਲਾ ਦਿਨ, ਤੇ ਤੁਹਾਡੀ ਛੁੱਟੀ ਨੂੰ ਮੇਰੇ ਵੀਰੋ ਬੜਾ ਖੂਬਸੂਰਤ ਤਰੀਕੇ ਦੇ ਨਾਲ ਤੁਹਾਡੇ ਇੰਜੋਇਮੈਂਟ ਦਾ ਜਿਹੜਾ ਪ੍ਰਬੰਧ ਹੈ, ਉਹ ਮੇਰੇ ਵੀਰੋ ਸਾਡੇ ਵੀਰਾਂ ਨੇ ਕੀਤਾ ਹੈ। ਸੋ ਡੇਟਾਂ ਯਾਦ ਰੱਖਣੀਆਂ, ਪੱਕੀ ਡੇਟ ਹੈ, ਨਾ ਭੁੱਲਣ ਵਾਲੀ ਡੇਟ ਹੈ, 16 ਦਸੰਬਰ ਨੂੰ ਨੈਸ਼ਨਲ ਡੇ ਵਾਲੇ ਦਿਨ ਹੈ। ਸਲਮਾਬਾਦ ਗਲਫ ਹੇਅਰ ਦੀ ਗਰਾਊਂਡ ਦੇ ਵਿੱਚ ਇਹ ਕਬੱਡੀ ਕੱਪ ਕਰਵਾਇਆ ਜਾ ਰਿਹਾ ਹੈ। ਸੋ ਬਹੁਤ ਪਲੇਅਰ ਜਿਨ੍ਹਾਂ ਦੇ ਵੀਜ਼ੇ ਲੱਗ ਚੁੱਕੇ ਨੇ ਔਰ ਸਾਡੇ ਬੁਲਾਰੇ ਵੀ ਉੱਥੇ ਪਹੁੰਚ ਰਹੇ ਨੇ, ਮੈਂ ਉਹਨਾਂ ਨੂੰ ਵੀ ਮੁਬਾਰਕਬਾਦ ਦਿੰਦਾ। ਸੋ ਜਿੰਨੇ ਵੀ ਪਲੇਅਰ ਜਾ ਰਹੇ ਨੇ, ਸਾਰਿਆਂ ਨੂੰ ਮੁਬਾਰਕਬਾਦ ਹੈ। ਸੋ ਜਿਨ੍ਹਾਂ ਨੇ ਕਿਤੇ ਇੰਡੀਆ ਆਉਣ ਦਾ ਵਿਚਾਰ ਬਣਾਇਆ ਹੋਇਆ, ਜਿਹੜੇ ਬਹਿਰੀਨ ਦੇ ਵਿੱਚ ਰਹਿੰਦੇ ਨੇ, ਉਹਨਾਂ ਨੂੰ ਬੇਨਤੀ ਹੈ ਵੀ 16 ਦਸੰਬਰ ਵਾਲਾ ਕਬੱਡੀ ਕੱਪ ਦੇਖ ਕੇ ਬਾਅਦ ਦੇ ਵਿੱਚ ਤੁਸੀਂ ਇੰਡੀਆ ਆਪਣੇ ਮਾਪਿਆਂ ਨੂੰ, ਪਰਿਵਾਰ ਨੂੰ, ਫੈਮਿਲੀ ਨੂੰ ਮਿਲ ਸਕਦੇ ਹੋ, ਕਿਉਂਕਿ ਤੁਹਾਡੇ ਪਿਆਰ ਸਦਕਾ ਹੀ ਉਹ ਕਬੱਡੀ ਕੱਪ ਜਿਹੜਾ ਬਹਿਰੀਨ ਦੇ ਵਿੱਚ ਹੋ ਰਿਹਾ ਹੈ। ਸੋ ਸਾਰਿਆਂ ਨੂੰ ਖੁੱਲ੍ਹੇ ਸੱਦੇ ਨੇ। ਦਾਸ Sukha Commentator ਵੱਲੋਂ ਬਹੁਤ ਬਹੁਤ ਮੁਬਾਰਕਾਂ ਸਮੁੱਚੀ ਇਹ ਕਲੱਬ ਨੂੰ ਮੇਰੇ ਵੀਰੋ। ਔਰ ਦਾਸ ਦਾ ਜਿਹੜਾ ਪੇਜ ਹੈ Sukha Commentator ਫੇਸਬੁੱਕ ਤੇ, ਉਹਨੂੰ ਵੀ ਫੋਲੋ ਕਰ ਲਿਓ, ਇੰਸਟਾਗ੍ਰਾਮ ਤੇ ਵੀ, ਯੂਟਿਊਬ ਤੇ ਵੀ, ਤਾਂ ਕਿ ਤੁਹਾਨੂੰ ਅਪਡੇਟ ਜਿਹੜੀ ਕਬੱਡੀ ਕੱਪਾਂ ਦੀ ਮਿਲਦੀ ਰਹੇ। ਬਹੁਤ ਬਹੁਤ ਧੰਨਵਾਦ, ਰੱਬ ਰਾਖਾ।